ਫਰੀਦਕੋਟ ਦੇ ਸੁਖਨੇ ਵਾਲਾ ਪਿੰਡ 'ਚ ਇੱਕ ਐਸੀ ਘਟਨਾ ਸਾਹਮਣੇ ਆਈ ਜਿਸ ਨੇ ਹਰ ਸੁਣਨ ਵਾਲਾ ਦਾ ਦਿਲ ਰੋਲਾ ਦਿੱਤਾ। ਜਿਸ ਘਰ ਵਿੱਚ ਕਦੇ ਸੁੱਖ ਖੁਸ਼ਹਾਲੀ ਦੇ ਸੁਪਨੇ ਬਣਦੇ ਸਨ, ਅੱਜ ਉਸੇ ਘਰ 'ਚ ਇੱਕ ਨੌਜਵਾਨ ਦੀ ਲਾਸ਼ ਮਿਲੀ। ਉਹ ਨੌਜਵਾਨ ਗੁਰਵਿੰਦਰ ਸਿੰਘ, ਇੱਕ ਪਰਿਵਾਰ ਦਾ ਇਕੱਲਾ ਸਹਾਰਾ, ਇੱਕ ਮਾਂ ਦਾ ਲਾਡਲਾ ਪੁੱਤ, ਇੱਕ ਭੈਣ ਦਾ ਮਾਣ ਸੀ। ਵਿਦੇਸ਼ ਜਾਣ ਦਾ ਸੁਪਨਾ ਤੇ ਜ਼ਿੰਦਗੀ ਦਾ ਸਭ ਤੋਂ ਵੱਡਾ ਧੋਖਾ। ਗੁਰਵਿੰਦਰ ਨੇ ਦਿਲੋਂ ਪਿਆਰ ਕਰਕੇ 2023 ਚ ਰੁਪਿੰਦਰ ਕੌਰ ਨਾਲ ਵਿਆਹ ਕੀਤਾ। ਸੋਚਿਆ ਸੀ ਮੁਹੱਬਤ ਨਾਲ ਘਰ ਬਸੇਗਾ, ਪਰ ਕਿਸਮਤ ਨੇ ਤਾਂ ਕੁਝ ਹੋਰ ਹੀ ਲਿਖਿਆ ਸੀ। ਰੁਪਿੰਦਰ ਕੈਨੇਡਾ ਗਈ ਤੇ ਉੱਥੇ ਦੌਰਾਨ ਉਸ ਦੀ ਜ਼ਿੰਦਗੀ ਨੇ ਉਹ ਮੋੜ ਲਿਆ ਜਿਸ ਨੇ ਅੱਜ ਇੱਕ ਘਰ ਨੂੰ ਰੋਣ ਲਈ ਛੱਡ ਦਿੱਤਾ। ਉਸ ਦਾ ਪ੍ਰੇਮੀ ਹਰਕਵਲਪ੍ਰੀਤ ਹਮਸਫਰ ਨਹੀਂ, ਤਬਾਹੀ ਦਾ ਕਾਰਨ ਬਣ ਗਿਆ। ਪੁਲਿਸ ਕਾਰਵਾਈ ਕਰ ਰਹੀ ਹੈ, ਪਰ ਗੁਰਵਿੰਦਰ ਸਿੰਘ ਦਾ ਪਰਿਵਾਰ ਉਹ ਤਾਂ ਇੱਕ ਹੀ ਸਵਾਲ ਪੁੱਛ ਰਿਹਾ ਹੈ, ਸਾਡੇ ਪੁੱਤ ਨੇ ਕਿਹੜਾ ਕਸੂਰ ਕੀਤਾ ਸੀ?